ਮੇਰੀ ਮਾਂ ਮੈਨੂੰ ਗੁਆਂਢ ਦੇ ਮਰਾਸੀਆਂ ਨਾਲ ਖੇਡਣ ਤੋਂ ਬਥੇਰਾ ਰੋਕਦੀ, ਪਰ ਮੈਂ ਉਸ ਦੀਆਂ ਗਾਲਾਂ ਝਿੜਕਾਂ ਨੂੰ ਕੁਝ ਨਾ ਜਾਣਦਾ। ਇੱਕ ਦਿਨ ਮੈਂ ਤੇ ਹੋਰ ਕਈ ਹਾਣੀ ਸ਼ਾਮ ਨੂੰ ਹੋਲਾਂ ਕਰਨ ਲਈ ਕੀਚਰ ਦੇ ਖੇਤ ਚਲੇ ਗਏ। ਕੱਚੇ ਛੋਲਿਆਂ ਦੇ ਟਹਿ-ਟਹਿ ਕਰਦੇ ਬੂਟਿਆਂ ਨੂੰ ਪੁੱਟ ਕੇ ਅਸੀਂ ਇੱਕ ਥਾਂ ਢੇਰ ਲਾ ਲਿਆ ਅਤੇ ਉਸ ਉੱਤੇ ਸੁੱਕੇ ਕਰੀਰ ਦੇ ਚਾਫੇ ਰੱਖ ਕੇ ਅੱਗ ਲਾ ਦਿੱਤੀ। ਗਿੱਲੇ ਬੂਟੇ ਚਰੜ-ਚਰੜ ਕਰਕੇ ਮੱਚਣ ਲੱਗ ਪਏ ਅਤੇ ਸੱਜਰੀਆਂ ਟਾਟਾਂ ਭੁੱਜ ਕੇ ਕਰਾਰੀਆਂ ਹੋਲਾਂ ਬਣ ਗਈਆਂ। ਅਸੀਂ ਚਿਰ ਤੀਕ ਦਾਣੇ ਕੱਢ-ਕੱਢ ਚੱਬਦੇ ਰਹੇ ਅਤੇ ਕੋਲ ਵਗਦੇ ਖਾਲ ਚੋਂ ਪਾਣੀ ਪੀ ਕੇ ਰੱਜੇ ਪੁੱਜੇ ਦਾਈ ਦੁੱਕੜ ਖੇਡਣ ਲੱਗ ਪਏ। ਮੈਂ ਉੱਕਾ ਭੁੱਲ ਗਿਆ ਕਿ ਸੱਤ ਵਜੇ ਮੈਨੂੰ ਮੌਲਵੀ ਰਜਬ ਅਲੀ ਦੇ ਘਰ ਸਵਾਲ ਸਿੱਖਣ ਵੀ ਜਾਣਾ ਸੀ। ਖੇਡਦਿਆਂ ਕਾਫੀ ਚਿਰ ਹੋ ਗਿਆ। ਜਦ ਮੇਰੇ ਸਿਰ ਦਾਈ ਆਈ ਤਾਂ ਮੈਨੂੰ ਇੱਕਦਮ ਖਿਆਲ ਆਇਆ ਕਿ ਮੌਲਵੀ ਸਾਹਿਬ ਦਾ ਹੁੱਕਾ ਉਡੀਕਦਾ ਹੋਵੇਗਾ, ਕਿਉਂਕਿ ਜਦ ਮੈਂ ਮੌਲਵੀ ਸਾਹਿਬ ਦੇ ਘਰ ਜਾਂਦਾ ਤਾਂ ਪਹਿਲਾ ਕੰਮ ਉਹਨਾਂ ਦਾ ਹੁੱਕਾ ਭਰਨਾ ਹੁੰਦਾ ਸੀ। ਮੈਂ ਸਾਰਿਆਂ ਦੀਆਂ ਵਾਰੋ-ਵਾਰ ਮਿੰਨਤਾਂ ਕੀਤੀਆਂ ਕਿ ਉਹ ਮੈਨੂੰ ਜਾਣ ਦੇਣ, ਪਰ ਦਾਈ ਲਏ ਬਾਝੋਂ ਕੋਈ ਹਿੱਲਣ ਕਿਹੜਾ ਦਿੰਦਾ ਸੀ। ਹੌਲੀ-ਹੌਲੀ ਹਨੇਰਾ ਹੋ ਗਿਆ। ਬੋਹੜ ਕਿਸੇ ਬੁੱਢੇ ਵਾਂਗ ਉਂਗਲਾਇਆ ਖੜ੍ਹਾ ਸੀ। ਹਾਲੀ ਤੇ ਲਾਵੇ ਇੱਕ ਇੱਕ ਕਰਕੇ ਖੇਤ ਵਿੱਚੋਂ ਚਲੇ ਗਏ। ਆਲੇ ਦੁਆਲੇ ਦੀ ਸੁੰਝ ਤੋਂ ਇੱਕਦਮ ਘਬਰਾ ਕੇ ਅਸੀਂ ਛੇਤੀ-ਛੇਤੀ ਘਰੀਂ ਪਰਤੇ। ਮੇਰੇ ਪਿੱਛੋਂ ਮੇਰੀ ਮਾਂ ਮੈਨੂੰ ਗਲੀ ਵਿੱਚ ਆਵਾਜ਼ਾਂ ਦਿੰਦੀ ਰਹੀ, ਪਰ ਜਦ ਕੇਵਲ ਨੇ ਆ ਕੇ ਆਖਿਆ ਕਿ ਮੈਂ ਤਾਂ ਜੁਲਾਹਿਆਂ ਦੇ ਖੇਤ ਹੋਲਾਂ ਖਾਣ ਗਿਆ ਹਾਂ, ਤਾਂ ਉਹਨੂੰ ਰੋਹ ਚੜ੍ਹ ਗਿਆ। ਡੁੱਬ ਜਾਣੇ ਨੂੰ ਆਉਣ ਦੇ ਅੱਜ, ਜੇ ਨਾ ਟੰਗਾਂ ਛਾਂਗ ਦੇਵਾਂ। ਮੈਂ ਡਰਦਾ ਡਰਦਾ ਘਰ ਬੌੜਿਆ। ਕਿੱਥੇ ਗਿਆ ਸੀ ਵੇ ਤੂੰ? ਮਾਂ ਮੈਨੂੰ ਦੇਖਣ ਸਾਰ ਬੋਲੀ। ਬਾਹਰ ਖੇਡਣ। ਕਿਹਦੇ ਨਾਲ? ਮੁੰਡਿਆਂ ਨਾਲ? ਮੈਂ ਭਿੱਜੀ ਬਿੱਲੀ ਵਾਂਗ ਹੌਲੀ-ਹੌਲੀ ਖੂੰਜਿਓਂ ਕਿਤਾਬਾਂ ਟੋਲਣ ਲੱਗਾ। ਕੀ ਕਰਨ ਲੱਗਾ ਏ ਹੁਣ? ਮੇਰੀ ਮਾਂ ਨੇ ਕੜਕ ਕੇ ਆਖਿਆ। ਫਿਰ ਜਦੋਂ ਉਹਨੂੰ ਖਿਆਲ ਆਇਆ ਕਿ ਅੱਜ ਤਾਂ ਮੈਂ ਪੜ੍ਹਨ ਵੀ ਨਹੀਂ ਗਿਆ, ਤਾਂ ਉਹ ਝਈ ਲੈ ਕੇ ਮੇਰੇ ਵੱਲ ਆਈ। ਵੇ ਮੌਲਵੀ ਤੇਰੀ ਜਾਨ ਨੂੰ ਰੋਂਦਾ ਹੋਊ ਤੇ ਤੂੰ ਹਾਲੇ ਇੱਥੇ ਮਰਦਾ ਏ। ਇਹ ਆਖਦਿਆਂ ਉਸ ਮੇਰੇ ਦੋ ਤਿੰਨ ਲਫੇੜੇ ਮਾਰੇ। ਮੈਂ ਡੁਸਕੂੰ ਡੁਸਕੂੰ ਕਰਦਾ ਅੰਦਰ ਕੋਠੀ ਵਿੱਚ ਜਾ ਕੇ ਮੰਜੀ ਉੱਤੇ ਪੈ ਗਿਆ ਤੇ ਬਹੁਤ ਚਿਰ ਹੌਂਕੇ ਲੈਂਦੇ ਲੈਂਦਾ ਰਿਹਾ। ਭਗਵਤੀ, ਕੇਵਲ ਤੇ ਸ਼ਾਂਤੀ ਇੱਕ ਇੱਕ ਵਾਰ ਸਭੇ ਆ ਕੇ ਮੈਨੂੰ ਇਸ ਤਰ੍ਹਾਂ ਪਿਆ ਦੇਖ ਗਏ ਤੇ ਮਾਂ ਨੂੰ ਜਾ ਕੇ ਆਖਣ ਲੱਗੇ, ਉਹ ਰੁੱਸਿਆ ਪਿਆ ਏ। ਮੇਰੀ ਮਾਂ ਚੁੱਲ੍ਹੇ ਉੱਤੇ ਦੁੱਧ ਗਰਮ ਕਰਦੀ ਸੀ। ਬੋਲੀ, ਗਲਿਆ ਰਹਿਣ ਦੇ ਇਸੇ ਤਰ੍ਹਾਂ, ਕੱਲ੍ਹ ਨੂੰ ਜਦੋਂ ਮੌਲਵੀ ਬੱਬਰ ਭੰਨੂ ਆਪੇ ਸਿੱਧਾ ਹੋ ਜਾਊ। ਉਸ ਮੈਨੂੰ ਰੋਟੀ ਖਾਣ ਵਾਸਤੇ ਆਵਾਜ਼ਾਂ ਦਿੱਤੀਆਂ। ਮੈਂ ਅਹਿਲ ਪਿਆ ਰਿਹਾ। ਉਹ ਚਿਮਟਾ ਖੜਕਾਉਂਦੀ ਹੋਈ ਬਾਹਰ ਬੈਠੀ ਉੱਚੀ ਉੱਚੀ ਆਖਦੀ ਸੁਣੀ, ਜਦੋਂ ਭੁੱਖ ਲੱਗੀ ਫਿਰ ਰੋਟੀ ਤਾਂ ਮੈਥੋਂ ਹੀ ਮੰਗੂਗਾ, ਦੇਊਂਗੀ ਉਹਨੂੰ ਮੰਨੀਆਂ ਪਕਾ ਕੇ, ਬਲਦਾ ਬਲਦਾ ਚੋ ਨਾ ਲਾਊਂ ਮੱਥੇ ਵਿੱਚ। ਮੈਂ ਹਬਕਾਂ ਲੈਂਦਾ ਉਸੇ ਤਰ੍ਹਾਂ ਪਿਆ ਰਿਹਾ। ਮੈਨੂੰ ਮਾਂ ਉੱਤੇ ਬੜਾ ਗੁੱਸਾ ਚੜ੍ਹਿਆ ਹੋਇਆ ਸੀ। ਦੋਵੇਂ ਭੈਣਾਂ ਬਾਹਰ ਮੰਜੀ ਉੱਤੇ ਬੈਠੀਆਂ ਮੇਰੀਆਂ ਸਾਂਗਾਂ ਲਾਉਂਦੀਆਂ ਸਨ। ਮੈਂ ਗੁੱਸੇ ਵਿੱਚ ਪੈਰੋਂ ਛਿੱਤਰ ਵਗਾਹ ਮਾਰੇ ਤੇ ਆਲੇ ਵਿੱਚ ਪਈ ਦੀਵਟ ਨੂੰ ਉਲਟਾ ਦਿੱਤਾ ਅਤੇ ਖੂੰਜੇ ਪਏ ਚਰਖਿਆਂ ਦੇ ਤੱਕਲੇ ਵਿੰਗੇ ਕਰ ਦਿੱਤੇ।
ਇਸ ਪਿੱਛੋਂ ਵੀ ਮੇਰਾ ਗੁੱਸਾ ਢਿੱਲਾ ਨਾ ਹੋਇਆ। ਮੈਂ ਕੇਵਲ ਦੀਆਂ ਇਕੱਠੀਆਂ ਕੀਤੀਆਂ ਗੋਲੀਆਂ ਤੇ ਕੌਡੀਆਂ ਦੀ ਲੱਪ ਭਰ ਕੇ ਇੱਕ ਮੋਗੇ ਵਿੱਚ ਖਿੰਡਾਰ ਦਿੱਤੀਆਂ। ਸ਼ਾਂਤੀ ਦੇ ਅੱਧ ਬੁਣੇ ਰੇਸ਼ਮੀ ਅਜਾਰ ਬੰਦ ਵਿੱਚੋਂ ਕਾਨੀਆਂ ਕੱਢ ਦਿੱਤੀਆਂ ਅਤੇ ਦੌਣ ਨਾਲ ਪੈਰ ਰਗੜਦਾ ਰਗੜਦਾ ਉਸੇ ਤਰ੍ਹਾਂ ਰੁੱਸਿਆ ਪਿਆ ਰਿਹਾ। ਮੈਨੂੰ ਰੋਟੀ ਦੀ ਲੋੜ ਤਾਂ ਸੀ ਹੀ ਨਹੀਂ, ਛੋਲਿਆਂ ਨਾਲ ਜੋ ਢਿੱਡ ਚੰਗੀ ਤਰ੍ਹਾਂ ਭਰਿਆ ਹੋਇਆ ਸੀ। ਇਸ ਲਈ ਮੈਂ ਸਾਰੇ ਟੱਬਰ ਉੱਤੇ ਆਪਣੇ ਜ਼ਬਤ ਤੇ ਗੁੱਸੇ ਦਾ ਹਿਰਖ ਵਿਖਾਉਣ ਲਈ ਕਾਹਲਾ ਸਾਂ। ਮੇਰੀ ਮਾਂ ਭਾਂਡੇ ਮਾਂਜ ਕੇ ਤੇ ਸਭਨਾਂ ਨੂੰ ਦੁੱਧ ਪਿਲਾ ਕੇ ਜਦੋਂ ਵਿਹਲੀ ਹੋਈ ਤਾਂ ਕੇਵਲ ਨੇ ਆਖਿਆ, ਬਲਵੰਤ ਨੂੰ ਨਹੀਂ ਦੁੱਧ ਪਿਲਾਉਣਾ, ਉਹ ਹਨੇਰੇ ਵਿੱਚ ਲਿਪਟਿਆ ਪਿਆ ਏ। ਮਾਂ ਨੇ ਫਿਰ ਗੱਚ ਵਿੱਚ ਆਖਿਆ, ਚੰਗਾ ਵੇ ਚੰਗਾ, ਪਿਆ ਦੇ ਫਿਰ, ਮੈਥੋਂ ਨਹੀਂ ਤੁਹਾਡੇ ਸਾਰਿਆਂ ਦੇ ਗੁਰਮਤੇ ਪੂਰੇ ਹੁੰਦੇ, ਭੁੱਖ ਲੱਗੀ ਤਾਂ ਆਪੇ ਖਾ ਨਿੱਘਰ ਲਓ। ਮੇਰੀ ਭੂਆ ਗੀਤਾ ਦੇ ਸਤਸੰਗ ਤੋਂ ਵਾਪਸ ਆਈ ਤਾਂ ਇਹ ਸਾਰਾ ਝਗੜਾ ਉਸ ਦੀ ਕੰਨੀਂ ਪਿਆ। ਉਹ ਝੱਟ ਅੰਦਰ ਆਈ। ਮੈਂ ਉਸਦੇ ਪੈਰਾਂ ਦੀ ਬਿੜਕ ਸੁਣ ਕੇ ਫਿਰ ਵਿਲਕਣ ਲੱਗ ਪਿਆ। ਮੈਨੂੰ ਹਨੇਰੇ ਵਿੱਚ ਟੋਂਹਦੇ ਹੋਏ ਆਖਣ ਲੱਗੀ, ਕੀ ਗੱਲ ਏ ਸਾਊ? ਮੈਂ ਚੁੱਪ ਰਿਹਾ। ਪਿਆਰ ਨਾਲ ਮੈਨੂੰ ਜਗਾ ਕੇ ਤੇ ਮੇਰੇ ਵਾਲਾਂ ਵਿੱਚ ਉਂਗਲਾਂ ਫੇਰ ਕੇ ਬੋਲੀ, ਨਾ ਮੇਰਾ ਚੰਦ, ਉੱਠ, ਮਾਵਾਂ ਨਾਲ ਨਹੀਂ ਗੁੱਸੇ ਹੋਈਦਾ, ਉੱਠ ਚੱਲ ਕੇ ਗੁੱਲੀ ਖਾ ਲੈ, ਮੈਂ ਸੱਜਰੀ ਪਕਾ ਦਿੰਨੀ ਆਂ। ਮੈਂ ਡੁਸਕਦੇ ਹੋਏ ਆਖਿਆ, ਹਟ ਜਾ, ਮੈਂ ਨਹੀਂ ਖਾਂਦਾ ਹੁਣ। ਉਸ ਨੇ ਮਲਾਰ ਕੇ ਮੈਨੂੰ ਬਾਹੋਂ ਫੜਿਆ ਤੇ ਆਪਣੀ ਗੋਦੀ ਵਿੱਚ ਲਟਾ ਲਿਆ। ਇਤਨੇ ਵਿੱਚ ਦੀਵਾ ਲਈ ਮੇਰੀ ਮਾਂ ਬਾਹਰੋਂ ਆ ਗਈ। ਕੋਠੇ ਦੀਆਂ ਚੀਜ਼ਾਂ ਨੂੰ ਖਿੰਡਿਆ ਦੇਖ ਕੇ ਆਖਣ ਲੱਗੀ, ਦੇਖ ਇਸ ਨਿਆਣੇ ਦੇ ਚੱਜ, ਰੋਟੀ ਦੇਣ ਲੱਗੀ ਤਾਂ ਉਹ ਨਹੀਂ ਸੀ ਲਈ, ਅੰਦਰ ਆ ਕੇ ਖਰੂਦ ਪੁੱਟਿਆ ਏ। ਕੁੜੀਆਂ ਮੁੰਡਿਆਂ ਦੀਆਂ ਸਭੇ ਚੀਜ਼ਾਂ ਕਿਵੇਂ ਮਰੋੜ ਤਰੋੜ ਦਿੱਤੀਆਂ ਹਨ। ਤੇਰੇ ਪਿਆਰ ਨੇ ਤਾਂ ਇਸ ਨੂੰ ਪੱਟ ਦਿੱਤਾ, ਕਿਉਂ ਇਸ ਦੇ ਤਰਲੇ ਕਰਦੀ ਏ? ਇਹਨਾਂ ਗੱਲਾਂ ਨੇ ਤਾਂ ਇਸ ਨੂੰ ਚੰਬਲਾ ਰੱਖਿਆ ਏ। ਲਿਆ ਅੰਦਰ ਡੱਕ ਦਿਆਂ। ਭੂਆ ਮੈਨੂੰ ਆਪਣੀ ਗੋਦੀ ਵਿੱਚ ਸਾਂਭ ਕੇ ਬੈਠੀ ਰਹੀ ਤੇ ਮਾਂ ਨੂੰ ਗੁੱਸੇ ਹੋ ਕੇ ਆਖਣ ਲੱਗੀ, ਜਾ ਕੰਮ ਕਰ ਤੂੰ, ਚੰਦਰੀ ਨੂੰ ਨਿਆਣੇ ਦਾ ਰਤੀ ਪਿਆਰ ਨਹੀਂ। ਦੇਖ ਖਾਂ ਮੁੰਡੇ ਦੀਆਂ ਅੱਖਾਂ ਰੋ ਰੋ ਕਿਵੇਂ ਲਾਲ ਪਿੰਜੂ ਹੋਈਆਂ ਨੇ। ਇੱਕਦਮ ਮੈਂ ਗੁੱਸੇ ਵਿੱਚ ਆ ਗਿਆ ਅਤੇ ਸਿਸਕੜੀਆਂ ਲੈ ਕੇ ਰੋਣ ਲੱਗ ਪਿਆ। ਭੂਆ ਬਹੁਤ ਚਿਰ ਇਸੇ ਤਰ੍ਹਾਂ ਮਨਾਉਂਦੀ ਰਹੀ, ਮੈਂ ਰੋਂਦਾ ਰਿਹਾ। ਮੇਰਾ ਹਿਰਖ ਅਣਮੁੱਕਵਾਂ ਸੀ। ਮੈਂ ਉਸ ਨੂੰ ਨਹੀਂ, ਸਾਰੇ ਟੱਬਰ ਨੂੰ ਆਪਣੇ ਪੈਰਾਂ ਉੱਤੇ ਝੁਕਿਆ ਦੇਖਣਾ ਚਾਹੁੰਦਾ ਸਾਂ। ਓੜਕ ਥੱਕ ਹਾਰ ਕੇ ਉਹ ਚਲੀ ਗਈ। ਮੈਂ ਉਰਾਂ ਹਿਚਕੀਆਂ ਲੈਂਦਾ ਪਿਆ ਰਿਹਾ। ਮੇਰੇ ਕੋਲ ਕੋਈ ਨਾ ਆਇਆ। ਕੁਝ ਚਿਰ ਪਿੱਛੋਂ ਮੇਰੇ ਹੌਂਕੇ ਲੰਮੇਰੀ ਵਿੱਥ ਦੇ ਹੋ ਗਏ। ਮੈਂ ਸ਼ਾਮ ਦੀਆਂ ਖੇਡਾਂ, ਖੇਤਾਂ ਦੇ ਹਾਸੇ ਤੇ ਸਭੇ ਹਾਣੀਆਂ ਦੀਆਂ ਕਿਲਕਾਰੀਆਂ ਦੇ ਖਿਆਲ ਵਿੱਚ ਮਗਨ ਹੋ ਗਿਆ। ਕਿਸੇ ਕਿਸੇ ਵੇਲੇ ਅੱਭੜ ਵਾਹੇ ਮੈਂ ਸੁਢਾਰੇ ਮਾਰਨ ਲੱਗ ਪੈਂਦਾ। ਸਾਰੇ ਭੈਣ ਭਰਾ ਇੱਕ ਇੱਕ ਕਰਕੇ ਸੌਂ ਗਏ। ਭੂਆ ਖੂੰਜੇ ਵਾਲੇ ਕੋਠੇ ਅੰਦਰ ਰਾਮ ਜਾਪ ਕਰਦੀ ਉਂਘਲਾ ਗਈ ਸੀ। ਇਕੱਲੀ ਮੇਰੀ ਮਾਂ ਸਬਾਤ ਵਿੱਚ ਬੈਠੀ ਗਲੋਟੇ ਅਟੇਰਦੀ ਰਹੀ।
ਰਾਤ ਅੱਧੀ ਇੱਧਰ ਅੱਧੀ ਉੱਧਰ, ਆਂਢ ਗੁਆਂਢ ਦੇ ਘਰਾਂ ਵਿੱਚ ਸਭਨਾਂ ਉੱਤੇ ਨੀਂਦ ਦਾ ਕਾਲਾ ਟੂਣਾ ਸੀ। ਗਲੋਟੇ ਪੱਛੀ ਵਿੱਚ ਪਏ ਉਛਲਦੇ ਟੱਪਦੇ ਸਨ। ਉਹਨਾਂ ਦੀਆਂ ਤੰਦਾਂ ਨਾਲ-ਨਾਲ ਉੱਕਰ ਹੀ ਬੈਠੀ ਉਹ ਅਟੇਰਨ ਉੱਤੇ ਇੱਕ ਨਿੰਮੇ ਗੀਤ ਦੀ ਬਰੀਕ ਜਿਹੀ ਲਿਲਕ ਦੀ ਲਿਲਕ ਵੀ ਵਲੇਟ ਰਹੀ ਸੀ। ਉਹ ਇੱਕ ਲੋਰੀ ਸੀ ਜਿਸ ਦਾ ਮਤਲਬ ਟੁੱਟੇ-ਫੁੱਟੇ ਸ਼ਬਦਾਂ ਵਿੱਚ ਕੁਝ ਇਸ ਤਰ੍ਹਾਂ ਸੀ: ਮੇਰੀ ਗੋਦੀ ਵਿੱਚ ਸੌਂ ਜਾ, ਮੈਂ ਤਾਰਿਆਂ ਦੀ ਠੰਡ ਤੇਰੀਆਂ ਅੱਖਾਂ ਵਿੱਚ ਭਰ ਦਿਆਂਗੀ, ਬੱਕਰੀ ਦੇ ਦੁੱਧ ਦੀਆਂ ਧਾਰਾਂ ਦੀ ਵਰਖਾ ਕਰ ਦੇਵਾਂਗੀ ਤੇਰਿਆਂ ਬੁੱਲ੍ਹਾਂ ਉੱਤੇ, ਤੇਰੇ ਵਾਲਾਂ ਨੂੰ ਚੰਦ ਦੀਆਂ ਓਟਲੀਆਂ ਕਿਰਨਾਂ ਦੇ ਚਾਨਣ ਨਾਲ ਪਲੋਸਾਂਗੀ, ਮੇਰੀ ਗੋਦੀ ਵਿੱਚ ਸੌਂ ਜਾ। ਮੇਰੇ ਅੱਬੜ ਵਾਹੇ ਹੌਕਿਆਂ ਨੂੰ ਸੁਣ ਕੇ ਉਸ ਦੇ ਕੰਨ ਖੜ੍ਹੇ ਹੋ ਗਏ। ਮੈਂ ਅੰਦਰ ਪਿਆ ਉਸੇ ਤਰ੍ਹਾਂ ਹੌਕੇ ਲੈ ਰਿਹਾ ਸਾਂ। ਉਹ ਅਟੇਰਨ ਤੇ ਗਲੋਟੇ ਛੱਡ ਕੇ ਝੱਟ ਅੰਦਰ ਆਈ। ਬਲੰਤ! ਮੈਂ ਅੱਖਾਂ ਉੱਤੇ ਹਥੇਲੀਆਂ ਰੱਖੀ ਉਸੇ ਤਰ੍ਹਾਂ ਡੁਸਕਦਾ ਰਿਹਾ। ਮੇਰੇ ਉੱਤੇ ਝੁੱਕ ਕੇ ਬੋਲੀ, ਪੁੱਤ ਬਲੰਤਿਆ। ਇਸ ਪਿੱਛੋਂ ਉਸਨੇ ਮੇਰੇ ਵਾਲਾਂ ਨੂੰ ਆਪਣੀਆਂ ਉਂਗਲੀਆਂ ਦੀ ਕੰਘੀ ਵਿੱਚ ਰੋਲਦੇ ਹੋਏ ਕਿਹਾ, ਸੁੱਤਾ ਨਹੀਂ ਹਾਲੇ ਸਿਉਣਿਆ? ਮੇਰੀਆਂ ਅੱਖੀਆਂ ਵਿੱਚੋਂ ਇੱਕ ਵਾਰ ਫਿਰ ਹੰਝੂ ਫੁੱਟ ਵਗੇ। ਉਸਨੇ ਮੇਰੀਆਂ ਅੱਖਾਂ ਨੂੰ ਛੂਹਿਆ ਅਤੇ ਮੇਰੇ ਸਿਰਹਾਣੇ ਬੈਠ ਗਈ। ਮੇਰਾ ਹੱਥ ਆਪਣੇ ਹੱਥ ਵਿੱਚ ਲੈ ਕੇ ਪਿਆਰ ਨਾਲ ਆਖਣ ਲੱਗੀ, ਨਾ ਮੇਰਾ ਸਿਉਣਾ, ਰੋਈਦਾ ਹੁੰਦਾ ਏ ਕਦੇ? ਉੱਠ। ਉਸਦੇ ਕੰਬਦੇ ਹੋਏ ਬੁੱਲ੍ਹਾਂ ਨੇ ਮੇਰੇ ਮੱਥੇ ਨੂੰ ਚੁੰਮਿਆ। ਦੇਖ, ਮੈਂ ਰੋਟੀ ਖਾਧੀ ਏ ਕਿਤੇ? ਉੱਠ, ਇੰਜ ਨਹੀਂ ਗੁੱਸੇ ਹੋਈਦਾ। ਐਡਾ ਸਿਆਣਾ ਸੋਥਾ ਹੋ ਕੇ ਇੰਨਾ ਹਿਰਖ। ਉਸਦੀ ਆਵਾਜ਼ ਭਰ ਗਈ। ਉਸਦੀਆਂ ਦੁੱਧ ਭਰੀਆਂ ਬਾਹਾਂ ਨੇ ਮੈਨੂੰ ਗਲਵੱਕੜੀ ਪਾ ਲਈ। ਉਹ ਅਟੇਰਨ ਭੁੱਲ ਗਈ, ਆਪਣੇ ਗੀਤ ਭੁੱਲ ਗਈ, ਬਾਹਰ ਸਰ੍ਹੋਂ ਦੇ ਦੀਵੇ ਨੂੰ ਬੁਝਾਉਣਾ ਭੁੱਲ ਗਈ ਅਤੇ ਮੈਨੂੰ ਆਪਣੀ ਝੋਲੀ ਵਿੱਚ ਲੈ ਕੇ ਮੇਰੇ ਸਿਰ ਉੱਤੇ ਹੱਥ ਫੇਰਨ ਲੱਗੀ। ਇਸ ਮਮਤਾ ਭਰੇ ਹੱਥ ਦੀ ਛੋਹ ਨੂੰ ਹੀ ਮੈਂ ਤਰਸ ਰਿਹਾ ਸਾਂ। ਇਸ ਛੋਹ ਨੇ ਮੇਰੇ ਸਾਰੇ ਦੁੱਖ ਹਰ ਲਏ।
Please like, share and subscribe.